ਕਾਇਮ ਰੱਖੂ ਪੰਜਾਬ ਦੀ ਸ਼ਾਨ, ਪੰਜਾਬ ਦਾ ਪੁੱਤ ਕਾਇਮ ਰੱਖੂ ਪੰਜਾਬ ਦੀ ਸ਼ਾਨ।
ਲਾਹ ਦਿੰਦੇ ਆ, ਕੋਈ ਚੱਕਰ ਨਹੀਂ, ਲਾਹ ਕੇ ਸੁੱਟ ਦਿੰਦੇ ਆ, ਸੁੱਟੋ ਲਾਹਵੋ। ਭਗਵੰਤ ਸਿੰਘ ਨੇ ਕੀ ਕੀਤਾ ਸਾਡੇ ਬਾਰੇ? ਅਸੀਂ ਕਹਿੰਦੇ ਆ, ਅਸੀਂ ਮੰਗਾਂ ਕਹਿੰਦੇ ਆ ਕਿ ਸਾਨੂੰ ਜਿਹੜਾ ਡੀਸੀ ਰੇਟ ਦਿੱਤਾ ਜਾਵੇ। ਸਾਡੀ ਸਿਰਫ 3000 ਰੁਪਈਆ ਸੈਲਰੀ ਆ। ਆ ਭੈਣਾਂ ਅੱਗ ਦੇ ਮੂਹਰੇ ਮੱਚਦੀਆਂ ਨੇ, ਇਹਨਾਂ ਦਾ ਕੋਈ ਹੱਲ ਨਹੀਂ ਨਿਕਲਦਾ।
ਦੇਖੋ, 100 ਰੁਪਏ ਨਾਲ ਕਿਹੜਾ ਕੰਮ ਕਰ ਲੂਗਾ? 100 ਰੁਪਏ ਦੀ ਮਿਹਨਤ ਕਰ ਰਹੇ ਹਾਂ ਅਸੀਂ, 100 ਰੁਪਏ ਨਾਲ ਸਰਕਾਰ ਨੇ ਕੀ ਕਰਿਆ ਸਾਡੇ ਖਾਤਰ?
ਜਾਨ ਚਲੇ ਜਾਂਦੀ, ਉਹ ਵਿਚਾਰੀਆਂ ਕੀ ਜਿਹੜੀ ਮਨਜੀਤ ਕੌਰ ਦੀ ਜਾਨ ਚਲੇ ਗਈ ਕੱਚੇ ਮਾਛੀਵਾੜੇ, ਕਿਸੇ ਨੇ ਕੋਈ ਹੱਲ ਨਹੀਂ ਕੀਤਾ। ਅਸੀਂ ਹੱਲ ਕਰਾਉਣਾ ਚਾਹੁੰਦੇ ਹਾਂ, ਉਹਨਾਂ ਦੇ ਬੇਟੇ ਨੂੰ ਨੌਕਰੀ ਦੇਣੀ ਚਾਹੁੰਦੇ ਹਾਂ, ਉਹਨਾਂ ਦੇ ਬੇਟੇ ਨੂੰ ਤਨਖਾਹ ਮਿਲਣੀ ਚਾਹੁੰਦੀ ਆ, ਮੁਆਵਜ਼ਾ ਮਿਲਣਾ ਚਾਹੀਦਾ। ਕਿਸੇ ਨੇ ਕੁਝ ਨਹੀਂ ਕੀਤਾ।
ਹਾਂਜੀ, ਅੱਜ ਭਗਵੰਤ ਮਾਨ ਸਾਹਿਬ ਇੱਥੇ ਪਹੁੰਚ ਰਹੇ ਨੇ, ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਅੱਜ ਦਾ ਰੋਡ ਸ਼ੋਅ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਰੋਡ ਸ਼ੋਅ, ਦੇਖੋ ਲੋਕਾਂ ਦਾ ਇੰਨਾ ਪਿਆਰ ਹੈ, ਪੂਰੀ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਹਲਕਾ ਸਾਹਨੇਵਾਲ ਦੇ ਭੈਣ ਭਰਾ ਸਾਰੇ ਹੀ ਪਹੁੰਚੇ ਆ, ਹਜ਼ਾਰਾਂ ਦੀ ਕਨਾਤ 'ਚ ਪਹੁੰਚੇ ਆ। ਮੁੱਖ ਮੰਤਰੀ ਸਾਹਿਬ ਦੇ 2 ਸਾਲ ਦੇ ਕੀਤੇ ਹੋਏ ਕੰਮਾਂ ਦਾ ਕਰਕੇ ਉਹਨਾਂ ਨੂੰ ਪੰਜਾਬ ਦੇ ਲੋਕ ਪਿਆਰ ਕਰਦੇ ਆ। ਸੋ ਉਹਨਾਂ ਦੇ ਪਿਆਰ ਸਦਕਾ ਅੱਜ ਹਜ਼ਾਰਾਂ ਲੋਕ ਜਿਹੜੇ ਪਹੁੰਚੇ ਆ। ਸੋ ਮੈਂ ਧੰਨਵਾਦੀ ਹਾਂ ਹਲਕਾ ਸਾਹਨੇਵਾਲ ਦੇ ਵਾਸੀਆਂ ਦੇ, ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਵਾਸੀਆਂ ਦਾ, ਸਾਰਿਆਂ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਗਵੰਤ ਮਾਨ ਸਾਹਿਬ ਹਲਕਾ ਸਾਹਨੇਵਾਲ ਦੇ ਵਿੱਚ ਪਹੁੰਚ ਚੁੱਕੇ ਨੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਲਗਾਤਾਰ ਭਗਵੰਤ ਮਾਨ ਸਾਹਿਬ ਪਹੁੰਚ ਚੁੱਕੇ ਨੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਚੈਨਲ ਦੇਸ਼ ਦੁਨੀਆ ਤੋਂ ਲਾਈਵ ਤਸਵੀਰਾਂ। ਚੈਨਲ ਦੇਸ਼ ਦੁਨੀਆ ਤੇ ਭਗਵੰਤ ਮਾਨ ਸਾਹਿਬ ਪਹੁੰਚ ਚੁੱਕੇ ਨੇ ਇੱਥੇ। ਦੇਖ ਸਕਦੇ ਹੋ ਕਰਤੱਵ ਦਿਖਾ ਰਹੇ ਨੇ ਭਗਵੰਤ ਮਾਨ ਜੀ। ਜਨਤਾ ਉਤਸ਼ਾਹ ਭਰਿਆ, ਜਨਤਾ ਦੇ ਵਿੱਚ ਫੁੱਲ ਵਰਸਾ ਰਹੇ ਨੇ ਲਗਾਤਾਰ, ਸੰਗਤਾਂ ਦੇ ਉੱਪਰ ਫੁੱਲ ਵਰਸਾਏ ਜਾ ਰਹੇ ਨੇ ਭਗਵੰਤ ਮਾਨ ਜੀ ਵੱਲੋਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਚੈਨਲ ਦੇਸ਼ ਦੁਨੀਆ ਤੇ ਲਗਾਤਾਰ ਤਸਵੀਰਾਂ। ਮੈਂ ਸੁਰਿੰਦਰ ਛਿੰਦਾ, ਚੈਨਲ ਦੇਸ਼ ਦੁਨੀਆ ਤੋਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਰਹੋ ਚੈਨਲ ਦੇਸ਼ ਦੁਨੀਆ।
ਪੰਜਾਬ ਦਾ
ਫੁੱਲਾਂ ਦੇ ਨਾਲ ਉਹਨਾਂ ਦਾ welcome ਕਰਨਾ, ਫੁੱਲਾਂ ਦੀ ਵਰਖਾ ਕਰਨੀ ਹੈ। ਸੋ ਕੋਈ ਵੀ ਜਿਹੜਾ ਮੇਰਾ ਨਾਰਾ ਨਾ ਲਾਇਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਨਾਰਾ ਲਾਉਣਾ, ਅਰਵਿੰਦ ਕੇਜਰੀਵਾਲ ਜੀ ਦਾ ਲਾਉਣਾ, ਆਮ ਆਦਮੀ ਪਾਰਟੀ ਦਾ ਨਾਰਾ ਲਾਉਣਾ। ਸੋ ਤੁਹਾਨੂੰ ਬੇਨਤੀ ਹੈ ਕਿ ਰੋਡ ਸ਼ੋਅ ਦੇ ਨਾਲ ਨਾਲ ਆਪਾਂ ਕਈ ਕਈ ਚੌਕ ਤੱਕ, ਜੋ ਰਾਧਾ ਸਵਾਮੀ ਰੋਡ ਤੱਕ ਆਪਾਂ ਪਹੁੰਚਣਾ ਤੇ ਮੁੱਖ ਮੰਤਰੀ ਸਾਹਿਬ ਦੇ ਵਿਚਾਰ ਸੁਣਨੇ ਆ। ਤੁਸੀਂ ਸਾਰਿਆਂ ਨੇ ਨਾਲ ਜਾਣਾ।